ਸਰ, ਪਹਿਲਾਂ ਸਾਡੇ ਸਕੂਲਾਂ ਨੂੰ ਨਾ ਕੋਈ ਪਹਿਚਾਣ ਮਿਲੀ ਸੀ, ਜਾਂ ਟੋਬੇ ਵਾਲਾ ਸਕੂਲ ਜਾਂ ਜਿਹਦੀ ਬਾਉਂਡਰੀ ਵਾਲ ਨਹੀਂ ਹੈ, ਜਾਨਵਰ ਚੱਲ ਰਹੇ ਨੇ, ਪੰਜਾਬੀ ਮੀਡੀਅਮ, ਤੇ ਹੁਣ ਸਮਾਰਟ ਸਕੂਲ ਦੇ ਨਾਮ ਨਾਲ ਜਾਣਦੇ ਨੇ ਵੀ ਬਹੁਤ ਵਧੀਆ ਸਕੂਲ ਹੈ।
ਪੰਜਾਬੀ।
ਤੇ ਇੱਕਦਮ ਪੂਰੀ ਨੁਹਾਰ ਬਦਲ ਗਈ, ਬਿਲਡਿੰਗਸ ਵਗੈਰਾ ਬਹੁਤ ਵਧੀਆ ਹੋ ਗਈਆਂ, ਬਾਉਂਡਰੀ ਵਾਲ ਬਣ ਗਈ, ਕੰਪਿਊਟਰ ਲੈਬ। ਸਾਡੀਆਂ ਮਤਲਬ ਪ੍ਰਾਇਮਰੀ ਸਕੂਲ ਦੇ ਵਿੱਚ ਵੀ ਮੇਰੇ ਖਿਆਲ 800 ਤੋਂ ਲੈ ਕੇ 1000 ਤੱਕ ਦੀਆਂ ਲਾਇਬ੍ਰੇਰੀ ਬੁੱਕਸ ਉਹਦੇ ਵਿੱਚ ਹੈਗੀਆਂ ਨੇ ਸਕੂਲ ਦੇ ਵਿੱਚ, ਪਰ ਹਰ ਤਰ੍ਹਾਂ ਦਾ।
ਪਹਿਲਾਂ ਮੈਨੂੰ ਯਾਦ ਹੈ, ਇੱਕ ਦਿਨ ਹਾਲੇ ਮੇਰੇ ਸਦਾ ਹੀ ਮੇਰੇ ਯਾਦ ਰਹੂਗਾ, ਮੈਂ ਇੱਧਰੋਂ ਆ ਰਿਹਾ ਸੀ ਰੋਪੜੋਂ ਕਿਤੇ, ਤੇ ਇੱਕ ਜੇਠ ਦਾ ਮਹੀਨਾ ਸੀ ਮੇਰਾ ਖਿਆਲ, ਗਰਮੀ ਬੜੀ ਸੀ, ਤੇ ਅੰਬ ਦੇ ਥੱਲੇ ਕੋਈ ਬੱਚੇ ਬੈਠੇ ਵਿਦ ਟੀਚਰ, ਤੇ ਮੈਂ ਕਿਹਾ ਅੰਦਰ ਚੱਲੀਏ, ਦੇਖੀਏ ਕੀ ਹੁੰਦਾ। This was in 2004 5 5।
Five. Five, sir.
ਤੇ ਮੈਂ ਕਿਹਾ ਤੁਸੀਂ ਇੰਨੀ ਗਰਮੀ ਹੈ, ਬਾਹਰ ਬੈਠੇ ਹੋ? ਕਹਿੰਦੇ ਜੀ ਬਿਜਲੀ ਨਹੀਂ। ਅੱਛਾ, ਮੈਂ ਸੋਚਿਆ ਉਹ ਕਟੌਤੀ ਹੁੰਦੀ ਹੈ। ਮੈਂ ਕਿਹਾ ਚਲੋ, let's go and see the school. ਨਾ ਉੱਥੇ ਬੈਂਚ, ਨਾ ਉੱਥੇ ਬਿਜਲੀ, ਨਾ ਉੱਥੇ ਟਾਇਲਟ। ਮੈਂ ਕਿਹਾ ਕਰਦੇ ਕੀ ਹੈ? ਮੈਂ ਕਹਿੰਦਾ ਜੀ ਆਹੀ ਹਾਲ ਹੈ। ਉਹ ਮੇਰੇ ਮਨ ਸੀ ਕਿ education, schools we have to do, that is a priority. ਛੋਟਾ ਜਿਹਾ ਸਕੂਲ ਸੀ ਮੇਰਾ ਖਿਆਲ 10-12 ਬੱਚੇ ਸੀ।
ਸਰ, ਹੁਣ ਤਾਂ ਰੰਗ ਦਾ ਫਰਨੀਚਰ ਆ ਗਿਆ ਜੀ ਮੋਸਟਲੀ। ਸਰ, ਬਹੁਤ ਜ਼ਿਆਦਾ ਫਰਕ
ਸਰ, ਜੋ ਤੁਸੀਂ ਐਗਜ਼ਾਮਪਲ ਦਿੱਤਾ ਹੈ ਨਾ, ਉਹਦੇ ਵਿੱਚ ਮੈਨੂੰ ਮੇਰਾ ਸਕੂਲ ਦਿਖ ਰਿਹਾ।
ਝੂਲੇ ਬੱਚਿਆਂ ਦੇ ਲਈ ਬਹੁਤ ਅੱਛੇ ਨੇ।
ਮੈਂ 14 ਸਾਲ ਪਹਿਲਾਂ ਇੱਕ ਸਕੂਲ ਜੁਆਇਨ ਕੀਤਾ, ਬਘਿੰਡੀ ਹੈ ਮੇਰਾ, ਗਵਰਨਮੈਂਟ ਪ੍ਰਾਇਮਰੀ ਸਕੂਲ ਬਘਿੰਡੀ। ਜਦ ਉਹਦੇ ਵਿੱਚ ਮੈਂ ਗਿਆ, ਨਾ ਉੱਥੇ ਲਾਈਟ ਸੀ, ਨਾ ਉੱਥੇ ਪਾਣੀ ਸੀ, ਨਾ ਉੱਥੇ ਬੈਂਚ ਸੀ ਤੇ ਨਾ ਉੱਥੇ ਵਾਸ਼ਰੂਮ ਸੀਗੇ, ਨਾ ਇਵਨ ਬੱਚਿਆਂ ਲਈ, ਨਾ ਸਟਾਫ ਲਈ।
ਬਸ ਉਹ ਉਹ ਜਿਹਾ ਸਕੂਲ ਸੀ।
ਔਰ ਉੱਥੇ ਨਾ ਬਾਉਂਡਰੀ ਵਾਲ ਸੀ ਤੇ ਜੋ ਜਾਨਵਰ ਸੀ ਉਹ ਵਿੱਚ ਘੁੰਮਦੇ ਸੀ ਤੇ ਮੈਂ ਸਿੰਗਲ ਟੀਚਰ ਸਰ ਉੱਥੇ।
ਤੇ ਮੈਂ ਪੁੱਛਿਆ, ਮੈਂ ਕਿਹਾ ਇਹਨਾਂ ਨੇ ਬਾਥਰੂਮ ਜਾਣਾ, ਬੱਚੇ ਕਿੱਥੇ ਜਾਣ? ਕਹਿੰਦੇ ਖੇਤ ਚਲੇ ਜਾਣ।
ਔਰ ਅੱਜ ਉਹੀ ਸਕੂਲ ਹੈ ਸਰ ਜਿਹੜਾ ਸਮਾਰਟ ਸਕੂਲ ਦੇ ਵਿੱਚ ਆ ਗਿਆ।
That's what it is.
It means government ਵੱਲੋਂ ਬਹੁਤ ਸਾਨੂੰ ਹੈਲਪ ਮਿਲੀ ਤੇ ਜਿਹਦੇ ਕਰਕੇ ਮੈਂ ਆਪਣੇ ਅੱਖੋਂ ਦੇਖਿਆ ਕਿ ਅਸੀਂ ਜ਼ੀਰੋ ਤੇ ਮਤਲਬ ਇੱਥੇ ਤੱਕ ਆ ਗਏ ਹਾਂ।
ਬਹੁਤ ਜ਼ਿਆਦਾ।
It means ਕੁਛ ਨਾ ਕੁਛ ਹੋ ਰਿਹਾ ਐਜੂਕੇਸ਼ਨ ਦੇ ਵਿੱਚ, ਤਾਂ ਹੀ ਆਪਾਂ ਨੂੰ ਰਿਜ਼ਲਟ ਦਿਖ ਰਹੇ ਹੈ।
ਸਰ, ਐਜੂਕੇਅਰ ਐਪ ਬਣੀ ਆਪਣੀ, ਉਹਦੇ ਸਾਰੀਆਂ ਜਮਾਤਾਂ ਦਾ ਜਿੰਨਾ ਕੰਟੈਂਟ ਹੈਗਾ, ਜਿੰਨੀਆਂ ਬੁੱਕਸ ਹੈਗੀਆਂ ਉਹ ਚੜ੍ਹਾਈਆਂ ਹੋਈਆਂ, ਮਟੀਰੀਅਲ, ਰੰਗ ਦਾ ਮਟੀਰੀਅਲ, ਉਹਦੀਆਂ ਫੋਟੋਜ਼ ਦਿੱਤੀਆਂ ਹੋਈਆਂ, ਨਾਲ ਮੈਥਡੋਲੋਜੀ ਦਿੱਤੀ ਹੋਈ ਆ, ਈ ਲਾਇਬ੍ਰੇਰੀ।
ਜਿੰਨਾ ਵੀ ਮਟੀਰੀਅਲ ਸਰ ਸਾਰਾ ਉਹਦੇ 'ਚ ਆ ਗਿਆ।
ਹਾਂ ਸਰ, ਉਹੀ ਗੱਲ ਹੈ ਵੀ ਅਸੀਂ ਟੈਕਨੋਲੋਜੀ ਮਤਲਬ ਜੇ ਸਾਨੂੰ ਮਿਲ ਰਹੀ ਹੈ ਤੇ ਸਾਡੇ ਮੈਥਡਸ ਤਾਂ ਪਹਿਲਾਂ ਵੀ ਸੀਗੇ, ਹੁਣ ਹੋਰ ਵੀ ਅਸੀਂ ਅਡਾਪਟ ਕਰ ਰਹੇ ਹਾਂ। ਉਹਨੂੰ ਅਡਾਪਟ ਕਰਨ ਵਿੱਚ ਟੈਕਨੋਲੋਜੀ ਸਾਡੀ ਬਹੁਤ ਮਦਦ ਕਰਦੀ ਹੈ। ਤੇ ਇੱਕ ਜੇ ਆਪਣੇ ਪ੍ਰਾਇਮਰੀ ਜਿਹੜੇ ਸਕੂਲ ਨੇ, ਇਹਨਾਂ ਤੋਂ ਹੀ ਬੱਚਿਆਂ ਦਾ ਬੇਸ ਬਣਦਾ ਹੈ, ਪਰ ਬੇਸ ਉਹਦਾ ਜ਼ਰੂਰੀ ਹੈਗਾ, ਉਹ ਪ੍ਰਾਇਮਰੀ ਜਿਹੜਾ ਹੈਗਾ ਪ੍ਰੋਵਾਈਡ ਕਰ ਸਕਦਾ ਹੈ। ਤੇ ਤੁਹਾਡੇ ਵੱਲੋਂ ਜੇ ਫਾਈਨੈਂਸ਼ੀਅਲੀ ਹੈਲਪ ਹੁੰਦੀ ਹੈ ਤੇ ਉਹ ਡੈਫੀਨੇਟਲੀ ਆਉਣ ਵਾਲੇ ਟਾਈਮ ਦੇ ਵਿੱਚ ਉਹਦੇ ਰਿਜ਼ਲਟ ਸਾਨੂੰ ਹਾਇਰ ਲੈਵਲ ਤੇ ਜ਼ਰੂਰ ਦਿਖਣਗੇ। ਤੇ ਪੇਰੈਂਟਸ ਜਾ ਹੀ ਨਹੀਂ ਸਕਦੇ ਕਿਸੇ ਹੋਰ ਸਕੂਲ ਵਿੱਚ, ਇੱਕ ਵਾਰੀ ਸਾਡੇ ਸਕੂਲ 'ਚ ਆ ਗਏ ਆ ਤੇ ਉਹਨਾਂ ਨੂੰ ਫੇਥ ਬਣ ਗਿਆ ਤੇ ਉਹ ਡੈਫੀਨੇਟਲੀ ਗਵਰਨਮੈਂਟ ਸਕੂਲ ਪ੍ਰੈਫਰ ਕਰਨਗੇ ਤੇ ਹੋਰਾਂ ਨੂੰ ਕਹਿਣਗੇ। ਤੇ ਇਸ ਲਈ ਬਸ ਕਿਤੇ ਇੱਕ ਮਨ ਨੂੰ ਹੁੰਦਾ ਸੀਗਾ ਕਿ ਫਾਈਨੈਂਸ਼ੀਅਲੀ ਥੋੜ੍ਹੀ ਸਪੋਰਟ ਹੋਵੇ, ਉਹ ਹੁਣ ਜਿੱਦਾਂ ਸਰਕਾਰ ਵੱਲੋਂ ਆ ਰਹੀ ਹੈ, ਟਾਈਮਲੀ ਗ੍ਰਾਂਟਸ ਮਿਲ ਰਹੀਆਂ ਨੇ, ਉਹਦੇ ਨਾਲ ਡੈਫੀਨੇਟਲੀ ਸਾਨੂੰ ਬਹੁਤ ਬੂਸਟ ਮਿਲ ਰਿਹਾ। ਈਵਨ ਸਪੋਰਟਸ ਵਿੱਚ ਵੀ ਪਹਿਲਾਂ ਬੱਚਿਆਂ ਨੂੰ ਥੋੜ੍ਹਾ ਲੈਕ ਰਹਿੰਦਾ ਸੀਗਾ ਕਿ ਇਨਫਰਾਸਟ੍ਰਕਚਰ ਨਹੀਂ ਸੀਗਾ। ਹੁਣ ਹਰ ਸਾਲ ਸਾਨੂੰ ਗ੍ਰਾਂਟ ਆ ਰਹੀ ਹੈ ਉਹਦੀ, ਅਸੀਂ ਉਹਨਾਂ ਲਈ ਇਕਵਿਪਮੈਂਟਸ ਖਰੀਦਦੇ ਹਾਂ ਤੇ ਉਹਨਾਂ ਨਾਲ ਜਿਹੜਾ ਉਹਨਾਂ ਦੇ ਅਸੀਂ ਟੂਰਨਾਮੈਂਟਸ ਕਰਵਾਉਂਦੇ ਹਾਂ, ਉਹਦੇ ਵਿੱਚ ਵੀ ਉਹਨਾਂ ਦਾ ਰਿਜ਼ਲਟ ਬਹੁਤ ਵਧੀਆ ਆਇਆ। ਤੇ ਸਪੋਰਟਸ ਵਿੱਚ ਵੀ ਮਤਲਬ ਇਸ ਚੀਜ਼ ਦਾ ਬਹੁਤ ਸਾਨੂੰ ਉਹ ਹੋਇਆ, ਫਾਇਦਾ ਹੋਇਆ।
ਚਾਹੇ ਗਰਲਸ ਦੀ ਹੈਲਥ ਐਜੂਕੇਸ਼ਨ ਜੋ ਜਿਸ ਤਰ੍ਹਾਂ ਦੀ ਪਰਸਨਲ ਹੈਲਥ ਹਾਈਜੀਨ ਲਈ ਹੈ, ਉਹਦੇ ਲਈ ਵੀ ਡਿਪਾਰਟਮੈਂਟ ਵੱਲੋਂ ਬਹੁਤ ਹੀ ਵਧੀਆ ਕੰਮ ਕੀਤਾ ਜਾਂਦਾ। ਟਾਈਮ ਟੂ ਟਾਈਮ ਡਾਕਟਰਸ ਦੀ ਟੀਮ ਵਿਜ਼ਿਟ ਕਰਦੀ ਹੈ ਸਕੂਲ, ਬੱਚਿਆਂ ਦਾ ਚੈੱਕਅਪ ਕਰਨਾ, ਉਹਨਾਂ ਨੂੰ ਗਾਈਡ ਕਰਨਾ, ਗਰਲਸ ਨੂੰ ਸਪੈਸ਼ਲੀ ਟੀਨੇਜਰ ਜੋ ਹੈਗੇ ਨੇ, ਉਹ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਹੈ ਸਰ।
ਐਤਕੀ ਦੇ ਤੁਹਾਡੇ ਜਿਹੜੇ ਰਿਜ਼ਲਟਸ ਆਏ ਨੇ, ਫਸਟ ਕਲਾਸ, ਕੋਈ ਵੀ ਖੁਸ਼ ਹੋਊਗਾ ਅੱਜ। I think I saw Mr. Pant speaking.
ਹਾਂਜੀ।
ਉਹ ਵੀ ਬੋਲ ਰਹੇ ਸੀ ਕਿ ਜਿਸ ਤਰੀਕੇ ਨਾਲ ਐਜੂਕੇਸ਼ਨ ਚੱਲ ਰਹੀ ਹੈ ਹੁਣ, ਫਿਰ ਆਪਾਂ ਸਾਰਿਆਂ ਨੂੰ 3 ਸਾਲਾਂ 'ਚ ਬਣਾ ਸਕਦੇ ਹਾਂ ਸਮਾਰਟ ਸਕੂਲਸ। It will be excellent for Punjab.